ਆ ਵੀ ਬਣ ਕੇ ਹੋ ਗਈ ਤਿਆਰ ਜਿਹੜੀ ਕੋਟੀ। ਕਿਹੜੀ ਬਣਾਈ ਆ ਇਹ?
ਇੱਥੇ ਬਟਨ ਲੱਗ ਜਾਣਾ।
ਹੂੰ।
ਪੂਰੇ ਬਟਨ ਲੱਗ ਜਾਣਾ ਵਾ।
ਇਹ ਕਾਲਰਾਂ ਵਾਲੀ?
ਹੈਂ, ਕਲਰ ਵਾਲੀ ਬਣਾਈ ਆ, ਮੋਢੇ ਰਹਿ ਗਏ ਬਸ।
ਨਹੀਂ ਤੇ ਮੋਢੇ ਉਹ ਦੂਜਾ ਕੀਆਂ ਦੇ ਬਾਹਾਂ ਵੀ ਲਾਉਣੀਆਂ ਨੇ?
ਬਾਹਾਂ ਯਾਰ ਮੈਂ ਬਾਹਾਂ ਬਣਾ ਦੇਵਾਂ ਸੱਤੇ ਨਾਲ, ਮਿੰਟ 'ਚ ਬਣ ਜਾਣਗੀਆਂ ਉਦਾਂ ਦਾ। ਤੇ ਉਹਨੇ ਵੀ ਪਈ ਆ ਗ੍ਰੀਨ ਕਲਰ ਦੀ ਬਾਹਾਂ ਪਰ।
ਆਹ ਬਾਹਾਂ ਵਾਲੀ ਬਣਾ ਦੇ, ਜਾਕਟ ਬਣ ਜੂ ਫਤਿਹ ਵਧੀਆ, ਜੇਬਾਂ ਵੀ ਲਾ ਦੇ।
ਹੈਂ, ਸਵੈਟਰ ਹੀ ਪਾਉਣਾ ਕਹਿੰਦਾ ਮੈਂ।
ਹੈਂ, ਚਾਖਾਂ ਕਿੱਧਰ ਨੂੰ ਦਿਖਾ ਨਾ, ਤਾਂ ਨੂੰ ਕਰ ਇਹਨੂੰ।
ਸਵੈਟਰ ਹੀ ਪਾਉਣਾ। ਧਾਗੇ ਕੱਟਣ ਵਾਲੇ ਆ, ਧਾਗੇ ਕੱਟਣ ਵਾਲੇ ਆ।
ਹੂੰ। ਕਿੰਨੇ ਦਿਨਾਂ 'ਚ ਬਣ ਗਈ?
ਵਾਹਵਾ ਟਾਈਮ ਹੋ ਗਿਆ, ਮੈਂ ਬਣਾਈ ਕਦੋਂ ਬੁਣਦੀ ਕਦੋਂ।
ਤੇ ਪੱਛਮ ਕਿੰਨੇ ਦੀ ਲੱਗੀ ਇਹਨੂੰ?
ਪੱਛਮ ਆਪਾਂ ਉਹਦੇ ਕਿੰਨੇ ਦੀ ਲਿਆਂਦੀ ਸੀਗੀ?
ਮੈਨੂੰ ਤਾਂ ਬਾਈ ਤੂੰ ਹੀ ਲੈ ਕੇ ਆਈ। ਦੋ ਸੌ ਦੀ, ਢਾਈ ਸੌ ਦੀ।
ਉਹ ਦੋ ਢਾਈ ਸੌ ਦੀ ਲਿਆਂਦੀ ਸੀ ਮੈਨੂੰ ਲੱਗਦਾ।
ਤੇ ਫਿਰ ਸੌ
ਆਹੀ ਲਿਆਂਦੀ ਸੀ, ਆਹ ਤਾਂ ਆਪਣੇ ਪਰ ਦੀ ਪਈ ਆ।
ਤੇ ਫਿਰ ਸੌ ਦੇ ਦੋ ਕੁ ਸੌ ਦੀ ਤਾਂ ਕੋਟੀ ਵੀ ਆ ਜਾਣੀ ਸੀ ਮੈਨੂੰ ਲੱਗਦਾ ਇਹਦੀ।
ਸਕੀਵੀ ਪਈ ਸੀ, ਉਹ ਲੈ ਇੱਕ ਸਕੀਵੀ ਬਣ ਗਈ ਆ। ਆਹ ਉਹ ਪਈ ਨੀ ਉੱਨ ਹੋਰ, ਆਹ ਵਧੀਆ ਸੀ ਉੱਨ, ਆਪਾਂ ਉਦੋਂ ਵਧੀਆ ਲਿਆਂਦੀ ਸੀ।
ਹੂੰ, ਦਿਖਾਈ ਚੱਕ। ਕਾਲਰਾਂ ਤੋਂ ਫੜਕਾਂ।
ਲੈ ਕਾਲਰਾਂ ਤੋਂ ਫੜ ਲੈਣੀ ਆ। ਬਣ ਗਈ ਆ।
ਚੱਲ ਵਧੀਆ, ਕਿਸੇ ਕੰਮ ਤਾਂ।
ਆਹ ਮੋਢੇ ਬਣ ਜਾਣਗੇ ਨਾ, ਏਦਾਂ ਨਿਕਲ ਜਾਣਾ ਬਾਹਰ ਨੂੰ, ਫਿਰ ਉਦੋਂ ਸੋਹਣਾ ਲੱਗਣਾ ਵਾ।
ਹੂੰ। ਕਾਲਰ ਕਾਲਰ ਪਿੱਛੇ ਨੂੰ ਮੁੜਦੇ।
ਆਏ ਮੁੜਦੇ, ਆਏ ਆਏ ਮੁੜਨਗੇ, ਪਿੱਛੇ ਨੂੰ ਕਿਉਂ ਮੁੜਨਗੇ?
ਹੂੰ।
ਲੈ।
ਹੂੰ, ਦੇਖੀ।
ਸੱਤੇ ਨੇ ਪਾਈ ਸੀ ਰਾਤੀ, ਸਤਵੀਰ ਨੇ। ਲੈ ਕਮਲੀ ਥੋੜੀ ਆ, ਮਾਂ ਨੇ ਕਮਲੀ ਤਾਂ ਨਹੀਂ ਜੰਮੀ।
ਮਾਂ ਨੇ ਕਮਲੀ ਤਾਂ ਨਹੀਂ ਜੰਮੀ, ਮੈਂ ਵੈਸੇ ਗੱਲ ਕਰਦਾ।
ਤੁਸੀਂ ਬਣਾਤੀ ਕਮਲੀ।
ਮਾਂ ਨੇ ਕਮਲੀ ਜੰਮੀ ਸੀ?
ਮਾਂ ਨੇ ਕਮਲੀ ਤਾਂ ਨੀ ਜੰਮੀ, ਮੈਂ ਕਿਹਾ ਤੁਸੀਂ ਬਣਾਈ ਆ ਕਮਲੀ ਤਾਂ।
ਅਸੀਂ ਕਿਉਂ ਬਣਾਇਆ ਤੈਨੂੰ ਕਮਲੀ? ਅਸੀਂ ਕੀ ਕਿਹਾ ਤੈਨੂੰ?
ਤੁਸੀਂ ਬਣਾਇਆ।
ਹੂੰ।
ਸਾਰੇ ਮੇਰੇ ਮਾਂ ਭੁਲਾ ਤੇ ਸਭ ਕੁਛ ਹੀ।
ਨਹੀਂ, ਇਹ ਕੀ ਤੂੰ ਆਪਦੀ ਉਹ ਕਿਤਾਬ ਤੋਂ ਦੇਖ ਕੇ ਬਣਾਏ ਆ?
ਸਿਲਾਈ ਐ ਕਿਤਾਬ ਤਾਂ ਦੇਖੀ ਮੈਂ।
ਕਿੱਥੇ ਕਿਤਾਬ ਤੇਰੀ ਉਹ?
ਉਹ ਤਾਂ ਉਹਦੇ ਵਿੱਚ
ਤੇ ਪਾ ਕੇ ਤਾਂ ਦਿਖਾਈ ਸਤਵੀਰ ਮਾੜੀ ਜਿਹੀ, ਦੇਖੀ ਕਿਹੋ ਜਿਹੀ ਲੱਗੀ।
ਹੈਂ, ਕੋਟੀ ਪਾਈ ਵੀ ਉਹਦੇ ਹੁਣ ਏਦਾਂ ਹੀ ਪਾ ਕੇ ਦੇ ਲੱਗਦੇ ਨੀ। ਠੰਡ ਨਾ ਲਵਾ ਦੀ ਮੇਰੀ ਗੁੱਗੜੀ ਨੂੰ। ਉੱਥੇ ਵਧੀਆ ਰਿਹਾ, ਘਰੇ ਤਾਂ ਜ਼ੁਕਾਮ ਲੱਗ ਗਿਆ। ਆਪਦੀ ਭੈਣ ਕੋਲੇ ਵਧੀਆ ਰਿਹਾ।
ਹੂੰ।
ਮੈਂ ਕਿਹਾ ਆਪਦੀ ਭੈਣ ਕੋਲੇ ਵਧੀਆ ਰਿਹਾ, ਘਰੇ ਆ ਕੇ ਜ਼ੁਕਾਮ ਲੱਗ ਗਿਆ। ਹਜੇ ਮੋਢੇ ਕੱਢਣੇ ਆ।
ਲੈ ਵੀ। ਪਾਤੀ ਕੋਟੀ ਇਹਦੇ ਤਾਂ।
ਹੋਰ ਆ ਨਾ ਕੁੰਡੇ ਕੱਢ ਦਿਓ। ਉਰੇ ਆ।
ਮੇਰੀ ਗਾਗੋ ਮਗੋ ਨੀ ਮੇ- ਲੈ ਮੇਰੀ ਬੁੱਬੂ ਦੇ ਦੇਖੋ ਫਿਟਿੰਗ ਵਾਲੀ ਬੜੀ ਕਲਰ ਸਹੀ।
ਫਿਟਿੰਗ ਆ ਗਈ ਫਿਟਿੰਗ।
ਹੋਰ ਫਿਟਿੰਗ ਆ ਗਈ ਫਿਟਿੰਗ। ਇੱਥੇ ਲੱਗੂ ਬਟਨ।
ਦਿਖਾ।
ਇੱਥੇ ਬਟਨ।
ਲੈ, ਇਹਦਾ ਪੂਰੀ ਅਹ, ਜੇ ਉਹ ਬਣਾ।
ਇੰਨੀ ਹੀ ਕਹਿ ਨੇ ਸਵੈਟਰ ਇੰਨਾ ਹੀ ਹੁੰਦਾ, ਹੋਰ ਆ ਤਾਂ ਕੋਟੀ ਦਾ ਲੱਗ ਨੀਵੀਂ ਥੋੜੀ ਹੁੰਦੀ ਆ, ਇੰਨਾ ਵਾਧੂ ਲੈ।
ਪੂਰੀ ਫਿਟਿੰਗ ਆਈ। ਕਲਰ ਕਲਰ ਮੋਢੇ ਰਹਿ ਗਏ ਮੋਢੇ ਹਜੇ।
ਕਲਰ ਵੀ ਆ ਦੇਖੋ, ਦਿਖਾਈ ਮਾੜਾ। ਮੋਢੇ ਰਹਿ ਗਏ ਬਸ, ਆ ਮੋਢੇ ਆ, ਆਹਾ ਇੱਥੋਂ ਮੋਢੇ ਨਿਕਲ ਜਾਣੇ ਇੰਨੇ ਨਹੀਂ ਆਏ।
ਹੂੰ ਹੂੰ। ਚਲੋ ਵਧੀਆ ਬਣ ਗਈ। ਘੈਂਟ ਆ, ਹੁਣ ਬਾਹਾਂ ਹੀ ਲਾਉਣੀਆਂ ਪੈਣੀਆਂ ਇਹਦੇ।
ਬਾਹਾਂ ਨੀ ਲਾਉਣੀਆਂ, ਮੋਢੇ ਨਿਕਲ ਜਾਣਗੇ ਬਸ। ਸਵੈਟਰ ਬਣ ਗਿਆ, ਸਵੈਟਰ ਦੇ ਬਾਹਾਂ।
ਤੇ ਜੇਬਾਂ ਲਵਾ ਲਾ ਇਹਦੇ ਓਏ।
ਲੈ ਦੱਸ, ਇਹ ਕਿਹੜਾ ਜਾਕਟ ਵਾ?
ਇੱਕ ਇੱਥੇ ਜੇਬ ਲਵਾ ਲਾ, ਪੈਨ ਪੁੰਨ ਟੰਗਣ ਨੂੰ ਸਕੂਲ ਪਾ ਕੇ ਚਲਿਆ ਜਾ ਕੇ।
ਹੂੰ, ਸਕੂਲ ਡਾਂਗਾ ਖਾਣੀਆਂ ਨੇ ਮੈਡਮਾਂ ਨੂੰ।
ਕਿਉਂ ਉਹਨੂੰ ਕਿ ਦੇਸੀ ਕੋਟੀ ਆ ਇਹ।
ਆਏ ਤਾਂ ਇੱਕ ਵਾਈਟ ਵੀ ਪਿਆ ਆਪਣੇ ਹਨਾ ਸਵੈਟਰ ਵਿਆਹ ਵਾਲਾ।
ਹੂੰ।
ਦੋ ਚਾਰ ਪੰਗੇ।
ਹੁਣ ਕੀ ਬਣਾਉਣ ਲੱਗੀ? ਹੁਣ ਫਿਰ ਚੱਕ ਲਿਆ ਸੂਈ ਧਾਗਾ।
ਰੂਬੀ ਦੀ ਸਕੀਵੀ ਬਣਾ ਦਿੰਨੇ ਆ ਦੋ ਰੰਗੀ।
ਹੂੰ।
ਭੈਣ ਭਰਾ ਨੂੰ ਰੰਗ ਬਰੰਗੇ ਬਣਾ ਦਿੰਨੇ ਇੱਕੋ ਜਿਹੇ। ਸਕੀਵੀ ਬਣਾ ਦਿੰਨੀ ਆ, ਉੱਨ ਪਈ ਆ ਹੁਣ। ਕੁੰਡੇ ਭੁਲਾ ਤੇ। ਕੁੰਡੇ ਭੁੱਲ ਗਈ।
ਇਹ ਕੁੰਡੇ ਕੀ ਹੁੰਦੇ?
ਹਾਂ, ਸਾਡੇ ਨੀ ਕੁੰਡੇ ਹੁੰਦੇ, ਬਾਕੀ ਪਤਾ ਨਹੀਂ ਲੋਕ ਕੀ ਆਂਦੇ।
ਹੂੰ। ਪੁੱਤ ਮੇਰਾ, ਕਿੰਨੇ ਦਿਨ ਰਹਿ ਗਏ ਆ ਸਕੂਲ ਦੇ ਜਾਣ ਚ?
ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਹੈ ਤਾਂ ਛੇ ਸੱਤ ਦਿਨ ਰਹਿੰਦੇ ਆ।
ਹੈਂ?
ਇਹ ਤਾਂ ਛੇ ਸੱਤ ਦਿਨ ਰਹਿੰਦੇ ਆ।
ਤੇਰਾਂ,
ਛੇ ਸੱਤ ਤੇ ਕੰਮ ਹਜੇ ਮੈਨੂੰ ਲੱਗਦਾ ਡੱਕਾ ਨਹੀਂ ਕੀਤਾ ਹਨਾ?
ਪੰਦਰਾਂ, ਸੋਲਾਂ।
ਉਹ ਵੀ ਗਿਆ ਮੇਰਾ ਤਾਂ।
ਉਹ ਥੋੜਾ ਜਿਹਾ ਭੇਜਿਆ ਮੈਂ, ਅੱਧਾ ਕੰਮ ਕਰਕੇ ਭੇਜਣਾ ਇਹਨੇ।
ਤੇ ਸਾਰਿਆਂ ਨੇ ਕੰਮ ਪਾਤੇ?
ਨਹੀਂ।
ਸਤਾਰਾਂ, ਅਠਾਰਾਂ,
ਹਾਂ।
ਰਹਿੰਦੇ ਆ ਹਜੇ।
ਉੱਨੀ, ਵੀਹ, ਇੱਕੀ, ਬਾਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਇਕੱਤੀ, ਬੱਤੀ, ਤੇਤੀ।
ਠੰਡ ਬਹੁਤ ਆ ਤੇ ਬਹਿ ਕੇ ਆਪਦਾ ਕੰਮ ਕੁਮ ਨਾਲ ਦੀ ਨਾਲ ਕਰੀ ਚੱਲ।
ਮੂਲੀਆਂ ਕੱਦੂਕਸ ਕਰ ਲੈਣੀਆਂ ਸੀ।
ਤੂੰ ਆਪਦਾ ਕਰ ਜਿਹੜਾ ਕਰਨਾ ਤੇ ਮੈਂ ਮੈਂ ਤਾਂ ਆਪ ਕਰਕੇ ਤੇ ਮੈਂ ਤਾਂ ਮੂਲੀਆਂ ਮਾਲੀਆਂ ਮੈਂ ਨਹੀਂ ਖਾਣੀਆਂ ਹੁਣ। ਮੈਂ ਗਜਰੇਲੇ ਦੀ ਬਾਟੀ ਖਾ ਲਈ ਇੱਕ ਤੇ ਮੈਂ ਜਾਣਾ ਹੁਣ ਕੰਮ ਤੇ ਆਪਦਾ।
ਕੰਮ ਤੇ ਚੱਲ।
ਚੌਂਤੀ, ਪੈਂਤੀ,
ਹੈਂ?
ਉਹ ਆਪਣੇ ਕੰਮ ਤੇ।
ਪੈਂਤੀ, ਅਠੱਤੀ, ਪੰਤਾਲੀ। ਤਾਂ ਰੋਜ਼ ਹੀ ਜਾਂ- ਜਾਂਦਾ ਡੈਡੀ ਤਾਂ ਕੰਮ ਤੇ। ਤੂੰ ਆਪਦਾ ਦੇਖ ਹਾਲ ਚਾਲ।
ਮੈਂ ਤਾਂ ਘਰੇ ਹੀ ਆ, ਮੈਨੂੰ ਕਿਹੜਾ ਕੋਈ
ਫੇਰ
ਇਹ ਕੀ ਹਿਸਾਬ ਕਿਤਾਬ ਹੁੰਦਾ ਕੁੰਡਿਆਂ ਦਾ? ਕੀ ਹਿਸਾਬ ਕਿਤਾਬ ਹੁੰਦਾ?
ਫਿਰ ਡੈਡੀ ਨੂੰ ਕਾਹਤੋਂ ਕਹੀ ਜਾਂਦਾ?
ਮੈਨੂੰ ਉੱਥੇ ਕੰਮ ਭੇਜ ਦੇਣਾ ਸੀਗਾ।
ਕੁੰਡੇ ਕਾਹਦੇ ਹੁੰਦੇ ਇਹ?
ਬਾਰਡਰ ਨਹੀਂ ਬਣਾਉਣਾ ਥੱਲੇ ਆਹ ਵਾਲਾ।
ਤੇ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਕੁੰਡਿਆਂ ਦਾ, ਕਿੱਥੋਂ ਨਾਪਦੇ?
ਹਾਂ, ਜਿਵੇਂ ਮੇਰਾ ਹੱਥ ਢਿੱਲਾ ਵਾ, ਹੁਣ ਮੈਂ ਪੰਤਾਲੀ ਜਾਂ ਬਸ ਪੰਤਾਲੀ ਕੀ ਰੱਖ ਦਿੰਦੀ ਹਾਂ ਕੁੰਡੇ, ਮੇਰਾ ਹੱਥ ਢਿੱਲਾ ਵਾਲਾ ਨਾ ਆਵੇ ਲੈ।
ਪੰਤਾਲੀ ਕੁੰਡੇ।
ਹੂੰ, ਤੇ ਉਹ ਰੂਬੀ ਦੇ ਰੂਬੀ ਦੇ ਪੰਜਾਹ ਹੈਂ।
ਲੱਕ ਦੇ ਹਿਸਾਬ ਨਾਲ ਲੱਕ ਮਿਣ ਕੇ ਰੱਖਿਆ। ਰੂਬੀ ਦੇ ਕਿੰਨੇ ਆਉਂਦੇ?
ਪੰਜਾਹ ਕੁ ਰੱਖੂੰਗੀ, ਕਿਉਂਕਿ ਮੇਰਾ ਹੱਥ ਵਾਲਾ ਢਿੱਲਾ ਨਾ, ਉਹ ਫਿਰ ਢਿੱਲਾ ਹੋ ਜਾਂਦਾ।
ਹੂੰ।
ਇਹ ਤਾਂ ਸਕੀਵੀ ਜੀ ਇੱਕ ਹੋਰ ਮੈਂ ਕਿਹਾ ਬਣਾ ਦਿੰਦੀ ਹਾਂ ਦੋ ਰੰਗੀ ਜੀ।
ਇਹੀ ਕੰਮ ਚਲਾ ਲਾ ਵਧੀਆ ਹਰ ਨਾਲ।
ਵਿਹਲੀ ਹੈ, ਇਹਦਾ ਕੀ ਕਰਨਾ ਹੈ?
ਇਹੀ ਕੰਮ ਚਲਾ ਲਾ ਵਧੀਆ ਹਰ ਨਾਲ।
ਕਿਉਂ?
ਹੋਰ
ਮੈਂ ਕਾਹਤੋਂ ਚਲਾਵਾਂ ਕੰਮ?
ਤੇ ਹੋਰ ਅੱਜ ਕੱਲ੍ਹ ਅੱਜ ਕੱਲ੍ਹ ਇਹਨਾਂ ਦਾ ਜ਼ਿਆਦਾ ਹੈਗਾ ਰਿਵਾਜ਼।
ਕੰਮ ਹੀ ਕੀਤਾ ਹੁਣ ਤਾਂ ਹੀ ਹੁਣ ਆਪ।
ਇੱਕ ਜਿਹੜੇ ਬੋਰੀ ਬਾਰੀ ਜਿਹੜੀਆਂ ਮੋ ਮੋਲਾਂ 'ਚੋਂ ਲਿਆਉਂਦੇ, ਇਹੋ ਜਿਹੀਆਂ ਹੁੰਦੀਆਂ, ਬੋਰੀ ਦੀਆਂ ਪਾ ਲੈਂਦਾ ਕੋਈ, ਕਿਹੜੀਆਂ ਪਾਈਆਂ ਹੁੰਦੀਆਂ। ਅੱਜ ਕੱਲ੍ਹ ਇਹੀ ਘਰਾਂ ਦੇ ਬੁਣੇ ਹੀ ਜ਼ਿਆਦਾਤਰ। ਆ ਥੱਲਿਓਂ ਕਿਹੋ ਜਿਹੇ ਆ ਥੱਲਿਓਂ? ਥੱਲੇ ਧਾਗੇ ਸਿੱਧੇ ਹੀ ਫਿਰਦੇ ਬਾਹਰ।
ਓ ਯਾਰ, ਪੁੱਠੀ ਆ, ਤੁਸੀਂ ਦਿਮਾਗ ਕਾਹਤੋਂ ਕਮਲ ਲਾਈ ਜਾਂਦੇ ਮੈਨੂੰ?
ਹੂੰ।
ਆ ਆ ਸਿੱਧੀ।
ਕਿਹੜਾ ਕਲਰ? ਗ੍ਰੇਟ ਕਲਰ ਅੱਗੇ ਬਣਾਉਂਦੇ ਹੁੰਦੇ ਸੀ। ਮੇਰੇ ਮੇਰੇ ਕੋਲੇ ਸਵਾਟਰ ਸੀ ਇੱਕ, ਮੇਰੀ ਦਾਦੀ ਨੇ ਬਣਾ ਕੇ ਦਿੱਤਾ ਸੀ। ਉਹ ਇੰਨੀ ਗਰਮ ਪੱਛਮ ਦਾ ਸੀ, ਓਏ ਹੋਏ ਹੋਏ ਹੋਏ। ਬਾਈ ਉਹ ਕੱਲਾ ਪਾ ਲੈਣਾ ਤੇ ਧੱਫੜ ਕੱਢ ਦਿੰਦਾ ਸੀ, ਇੰਨਾ ਗਰਮ ਸੀ, ਗਰਮੀ ਲਾਦੀ ਸੀ।
ਕੀ ਗੱਲ ਕੀ ਗੱਲ ਕੋਲੇ ਰੱਖਤੇ ਦਾਦੀ ਨੇ ਵਿੱਚ?
ਹੂੰ, ਕੋਲਿਆਂ ਵਾਲਾ ਹੀ ਸੀਗਾ ਇੱਕ ਹਿਸਾਬ ਦਾ। ਉਹ ਬਾਹਲੀ ਨਹੀਂ ਆਉਂਦੀ ਹੁੰਦੀ ਸੀ ਪੱਛਮ ਜੀ ਜਿਹੜੀ, ਉਹ ਚੁੱਭਦੀ ਜਿਹੀ ਹੁੰਦੀ ਸੀ, ਉਹਦਾ ਸੀਗਾ ਉਹ। ਵਿਆਹ ਦੀ ਵੀ ਤਿਆਰੀ ਕਰੀਏ ਯਾਰ, ਵਿਆਹ ਆ ਗਿਆ ਉਹਨਾਂ ਦਾ ਹੁਣ। ਅੱਜ ਕੱਪੜਿਆਂ ਵਾਲੇ ਕੋਲੇ ਜਾ ਕੇ ਤੇ ਮੇਰਾ ਵੀ ਉਹ ਅੱਜ ਪੱਗ ਲੈ ਕੇ ਆਉਣੀ ਯਾਰ ਮੈਂ ਨਵੀਂ।
ਮੇਰੇ ਸੂਟ ਨਾਲ ਦੀ ਲੈ ਆਇਓ।
ਸੂਟ ਨਾਲ ਦੀ ਹੁਣ ਕੌਣ ਬੰਨ੍ਹਦਾ ਯਾਰ? ਪਹਿਲਾਂ ਹੁੰਦਾ ਸੀ ਰਿਵਾਜ ਆ, ਸ਼ਰਟ ਦੇ ਨਾਲ ਪੱਗ ਹੁੰਦੀ ਸੀ। ਮੈਂ ਤਾਂ ਕੁੜਤਾ ਪਜਾਮਾ ਪਾ ਕੇ ਜਾਣਾ।
ਮੈਨੂੰ ਫੇਰ ਕੁੰਡੇ ਭੁਲਾ ਤੇ, ਮੈਂ ਬਾਅਦ ਚ ਹੀ ਬਣਾਉਂਗੀ ਕੁੰਡੇ।
ਪਹਿਲਾਂ ਹੁੰਦਾ ਸੀਗਾ ਪੱਗ ਨਾਲ ਦੀ, ਤੇਰੇ ਮਿੱਤਰਾ ਮੈਂ ਪੱਗ ਨਾਲ ਦੀ ਰੰਗਾਲੀ ਪੱਗ ਵੇ ਚੁੰਨੀ ਨਾਲ ਦੀ।
ਨਾ ਰਿਵਾਜ ਦਾ ਕੀ ਹੈ, ਜਿਹੜਾ ਮਰਜ਼ੀ ਆਪਦੇ ਸ- ਆਪਦੇ ਸ਼ੌਂਕ ਨਾਲ ਰੱਖੇ ਬੰਦਾ, ਰਿਵਾਜਾਂ ਦਾ ਕੀ, ਰਿਵਾਜ ਤਾਂ ਬੰਦੇ ਦੇ ਮਗਰ ਹੀ ਚੱਲ ਪੈਂਦੇ।
ਸੱਤ ਵੀਰ ਉਹ ਦੂਜਾ ਕੀ ਕਹਿੰਦੇ, ਮੈਂ ਬਲੇਜ਼ਰ ਪਾ ਜਾ ਹਨਾ, ਪੈਂਟ ਕੋਟ ਨਾਲ, ਆਹ ਉਹਦੇ ਨਾਲ ਕੁੜਤੇ ਪਜਾਮੇ ਨਾਲ ਪਾਉਂਦੇ ਹੀ ਆ ਲੋਕ
ਬਲੇਜ਼ਰ ਹੀ ਪਾ ਕੇ ਜਾਇਓ, ਤੁਹਾਡੇ ਬਲੇਜ਼ਰ ਹੀ ਵਧੀਆ ਲੱਗਦਾ।
ਹਨਾ,
ਆਹੋ, ਯੈਸ, ਹਾਂਜੀ।
ਕੁੜਤੇ ਪਜਾਮੇ ਨਾਲ।
ਆਹੋ, ਇਹ ਪਾਕਿਸਤਾਨੀ ਵਾਂਗੂ ਆਹੋ।
ਆਹੋ ਹੀ ਬੋਲਦੇ ਸਾਡੇ ਤਾਂ ਫਿਰ।
ਆਹੋ।
ਆਹੋ, ਸਾਡੇ ਉੱਥੇ ਜਿਹੜੇ ਪ੍ਰਵਾਸੀ ਲੱਗਣ ਭਈਏ, ਉਹ ਕਹਿਣਗੇ, ਮੈਂ ਜੇ ਕਹਿ ਦਿੰਦਾ ਕੰਮ ਕੋਈ, ਉਹ ਕਹਿਣਗੇ ਆਹੋ ਚਾਹ ਆ ਗਈ, ਆਹੋ, ਐਂ ਕਰਦੇ ਉਹ ਵੀ।
ਨਹੀਂ, ਸਹੀ ਗੱਲ ਆ, ਪੱਗ ਉਵੇਂ ਦੀ ਲੈ, ਨਾਲੇ ਉਹ ਕਲਰ ਜਿਹਾ ਵਧੀਆ, ਅੰਗੂਰੀ ਜਿਹਾ ਕਲਰ, ਲਾਈਟ ਜਿਹਾ ਕਲਰ ਤੇਰੇ ਸੂਟ ਨਾਲ ਦਾ।
ਕਿਹੜਾ? ਪੱਗ ਯਾਰ ਛੇ ਸੌ ਦੀ ਆਊ।
ਤੇ ਭਾਵੇਂ ਸੱਤ ਸੌ ਦੀ ਆਵੇ, ਰੋਂਦੇ ਹੀ ਰਹਿਣਾ ਤੁਸੀਂ ਤਾਂ। ਮੈਂ ਮੈਂ ਵੀ ਤਾਂ ਸੂਟ ਲੈ ਹੀ ਆਈ ਆ ਰੋ ਪੈਟ।
ਤੇਰਾ ਤਾਂ ਫਿਰ ਆਇਆ ਨਾ, ਤੇਰੀ ਟੌਰ ਬਣਨੀ ਚਾਹੀਦੀ, ਸਾਡਾ ਤਾਂ ਕੀ ਆ।
ਕਿਉਂ, ਟੌਰ ਕਾਹਦੀ ਹੈ?
ਹੂੰ, ਤੇਰੇ ਮਾਪੇ ਨਾ ਕਹਿ ਦੇਣ ਵੀ ਸਾਡੀ ਕੁੜੀ ਨੂੰ ਸੂਟ ਕੱਪੜਾ ਨਹੀਂ ਵਧੀਆ ਮਿਲਦਾ।
ਉਹ ਮੇਰੇ ਮਾਪੇ ਕਿਹੜਾ ਦੇ ਕੇ ਜਾਂਦੇ ਸੂਟ, ਤਾਂ ਤੇਰੇ ਤੋਂ ਹੀ ਲੈਣਾ ਮੈਂ।
ਆਹੋ, ਕਈ ਕਹਿ ਦਿੰਦੀਆਂ ਨਾ, ਆਹ ਤਾਂ ਮੇਰੀ ਮਾਂ ਨੇ ਦਿੱਤਾ ਸੀ।
ਮੈਂ ਤਾਂ ਕੋਈ ਨਹੀਂ ਕਹਿੰਦੀ, ਮੈਂ ਕਹਿੰਦੀ ਮੇਰੇ ਘਰ ਵਾਲੇ ਨੇ ਦਿੱਤਾ।
ਆਹ ਕਈ ਕਹਿ ਦਿੰਦੀ, ਆਹ ਤਾਂ ਮੇਰੀ ਮਾਂ ਨੇ ਦਿੱਤਾ ਸੀ, ਆਹ ਮੇਰੀ ਭਾਬੀ ਨੇ ਦਿੱਤਾ ਸੀ।
ਜਦੋਂ ਦਿੱਤਾ ਸੀ ਮਾਂ ਨੇ ਬਥੇਰਾ ਦਿੱਤਾ, ਐ ਤਾਂ ਭਰਜਾਈ ਨੇ ਵੀ ਦਿੱਤਾ ਹੀ ਆ।
ਹੂੰ
ਵੱਡੀ ਨੇ ਦਿੱਤੇ ਹੀ ਆ ਸੂਟ, ਮਾੜੇ ਥੋੜੀ ਦਿੰਦੀ ਆ ਉਹ ਵੀ, ਵੱਡੀ ਵੀ।
ਹੂੰ
ਹੋ ਵੀ ਗਿਆ ਮੈਂ।
ਵੱਡੀ ਵੀ ਆ ਰਹੀ ਆ ਇਹ।
ਹੂੰ।
ਕਦੋਂ ਆਉਣਾ ਇਹ?
ਭਾਬੀ ਨੇ ਆਉਣਾ ਵਾ, ਕਹਿੰਦੇ ਸੀ ਆਉਣਾ ਭਾਬੀ ਨੇ। ਛੁੱਟੀਆਂ 'ਚ ਹੀ ਆਉਂਦੀ ਹੁੰਦੀ ਵਿਚਾਰੀ ਉਹ ਵੀ, ਚੱਲ ਨਾਲੇ ਮਿਲ ਜੂਗੀ।
ਅੱਜ ਆਊਗੀ। ਅੱਜ ਆਉਣਾ ਕਹਿੰਦੇ।
ਹਮ।
ਹੂੰ।
ਸੂਟ ਤਾਂ ਕਾਲਾ ਤਾਂ ਹੈਗਾ ਤਾਂ ਸੀ ਉਹ, ਮੈਂ ਉਹਦੇ ਨਾਲ ਨਾ ਸੋਲ ਗ੍ਰੇ ਜਿਹਾ ਸੀਗਾ, ਸਟੋਲ ਜਿਹਾ, ਉਹ ਵਧੀਆ ਨਹੀਂ ਲੱਗਦਾ ਗ੍ਰੇ ਕਲਰ ਦਾ।
ਹੂੰ। ਸੱਤ ਜਾਣਾ ਤੂੰ ਵਿਆਹ ਤੇ?
ਮੈਂ ਲਿਆਉਂਗੀ ਸੁਨੀਲ ਦਾ।
ਨਹੀਂ ਤਾਂ ਮੈਂ ਨਾ ਆਪਾਂ ਗੱਡੀ ਕਰਾ ਲਈਏ, ਫਿਰ ਗੱਡੀ ਤੇ ਚੱਲ ਵੜਦੇ ਸਾਰੇ ਹੀ।
ਗੱਡੀ ਤੇ
ਹੂੰ।
ਰੂਬੀ ਨੂੰ ਨਾ ਛੁੱਟੀ ਮਿਲੀ ਨਹੀਂ,
ਫਿਰ ਆਪਾਂ ਇਕੱਲੇ ਚੱਲਾਂਗੇ, ਕਿਸੇ ਰਿਸ਼ਤੇਦਾਰ ਨੂੰ ਨੀ ਲੈ ਕੇ ਜਾਵਾਂਗੇ ਨਾਲ।
ਤੇ ਰਿਸ਼ਤੇਦਾਰ ਨੂੰ ਕਿਹੜੇ ਲੈ ਕੇ ਜਾਣਾ ਆਪਾਂ?
ਛੁੱਟੀ ਨਹੀਂ ਮਿਲੀ ਰੂਬੀ ਨੂੰ।
ਫਿਰ ਆਪਾਂ ਤਿੰਨੇ ਚੱਲ ਵੜਦੇ ਮੋਟਰਸਾਈਕਲ ਤੇ।
ਨਾ ਬਈ, ਮੈਂ ਨਹੀਂ ਜਾਂਦੀ ਗੱਡੀ, ਉਹ ਪੁੱਛ ਲਾਂਗੇ ਔਲਾ ਜੀ।
ਗੱਡੀ ਤੇ ਗੱਡੀ ਤੇ।
ਆਹ
ਔਲਾ ਕਿਹੜੀ ਹੁੰਦੀ ਆ?
ਮੋਟਰਸਾਈਕਲ। ਰੈਪਿਡੋ ਹੁੰਦੀ ਆ ਨੀ, ਕੈਬ ਹੁੰਦੀ ਆ।
ਉਹ ਕੀ ਹੁੰਦੀ ਹੈ?
ਔਲਾ, ਔਲਿਆਂ ਦਾ ਚਾਰ ਹੁੰਦਾ, ਔਲਾ ਹੁੰਦੀ ਹੈ ਨਾ।
ਔਲਾ।
ਓਲਾ ਹੁੰਦੀ ਆ।
ਔਲਾ ਹੀ ਕਿਹਾ ਮੈਂ।
ਓਲਾ ਸਕੂਟਰੀ ਹੁੰਦੀ ਆ।
ਅੱਛਾ, ਸੂਟ ਕਹਿੰਦੇ ਆ।
ਇਲੈਕਟ੍ਰਿਕ ਵਾਲੀ।
ਚੱਲ ਆਪਾਂ ਪਤਾ ਕਰਦੇ ਆਂ, ਇਹਦਾ ਨੰਬਰ ਲੱਭਦੇ ਆਂ ਕੋਈ।
ਰੈਪਿਡੋ ਹੁੰਦੀ ਆ ਉਹ।
ਰੈਪਿਡ।
ਰੈਪਿਡ ਉਹ ਤੇ ਮਾਰ ਖਾ ਸਰਚ, ਕਿੱਥੋਂ ਹੋਊਗੀ ਆਪਣਾ, ਕਿੰਨੇ ਪੈਸੇ ਲੱਗਣਗੇ ਉਹਦੇ, ਕਿਲੋਮੀਟਰ ਦੇ ਹਿਸਾਬ ਨਾਲ ਹੁੰਦੀ ਆ, ਪੁੱਛਣਾ
ਵਿਆਹ ਤੇ ਜਾਣ ਤੋਂ ਪਹਿਲਾਂ ਤੁਹਾਡੀ ਲੜਾਈ ਹੋ ਜਾਂਦੀ ਆ।
ਲੈ ਕਹਿੰਦਾ ਵਿਆਹ ਤੋਂ ਪਹਿਲਾਂ ਤੁਹਾਡੀ ਲੜਾਈ ਹੁੰਦੀ ਤੇ ਲੜਦੇ ਤਾਂ ਅਸੀਂ ਵੀਹ ਵਾਰੀ ਆ।
ਪੈਣਾ।
ਫਿਰ ਤੁਸੀਂ ਕਹਿੰਦੇ ਵਿਆਹ ਤੇ ਨਹੀਂ ਜਾਣਾ।
ਤੇ ਉਹ ਤਾਂ ਕਹਿੰਦੇ ਰਹਿੰਦੇ ਆ, ਅਸੀਂ ਜਾਣੇ ਤਾਂ ਅਸੀਂ ਹਰ ਇੱਕ ਥਾਂ ਹੀ ਆ।
ਵਿਆਹ ਦਾ ਤਾਂ ਹੱਲ ਹੋ ਗਿਆ ਜਾਣ ਦਾ, ਸੂਟ ਬਣ ਗਿਆ ਤਿੰਨ ਹਜ਼ਾਰ ਦਾ, ਹੁਣ ਤਾਂ ਜਾਣਾ ਹੀ ਪਊ।
ਕੰਮ ਹੋ ਗਿਆ ਭੇਜਣਾ।
ਤੇ
ਤਿੰਨ ਹਜ਼ਾਰ ਦਾ ਅ, ਸੂਟ ਬਣ ਗਿਆ, ਹੁਣ ਤਾਂ ਜਾਣਾ ਹੀ ਪੈਣਾ।
ਹਮ, ਬਸ ਅਸੀਂ ਰੋਈ ਜਾਇਆ ਕਰੂ ਮੇਰੇ ਸੂਟਾਂ ਤੇ।
ਹਾਂ, ਰੋਣ ਨੂੰ ਕਿਹੜੀ ਗੱਲ ਆ? ਮੇਰੇ ਕੋਲੇ ਕੁੜਤਾ ਪਜਾਮਾ ਰਹਿ ਗਿਆ, ਕੁੜਤਾ ਪਜਾਮਾ ਪਾ ਕੇ ਜਾਊਂ ਮੈਂ ਤਾਂ, ਉੱਤੋਂ ਦੀ ਪਾ ਕੇ ਜਾਊਂ ਬਲੇਜ਼ਰ। ਮੈਂ ਤਾਂ ਬਣ ਕੇ ਜਾਊਂ ਸਿੱਧੂ, ਨਵਜੋਤ ਸਿੰਘ ਸਿੱਧੂ।
ਮੋਟਰ ਬੰਦ ਕਰ ਦੇ, ਲਾਈਟ ਚਲੀ ਗਈ।
ਨਵਜੋਤ।
ਕੁੜਤਾ ਕੁੜਤਾ ਪਜਾਮਾ ਨਹੀਂ ਪਾ ਕੇ ਜਾਣਾ।
ਕਿਉਂ? ਮੈਂ ਤਾਂ ਉਹੀ ਪਾ ਕੇ ਜਾਣਾ ਕੁੜਤਾ ਪਜਾਮਾ ਬਈ।
ਐਵੇਂ ਅਸੀਂ ਤਾਂ ਐਵੇਂ ਚੰਗੇ ਨਵਜੋਤ ਸਿੱਧੂ ਤੋਂ ਬੰਦੇ ਬਣ ਕੇ ਜਾਏ।
ਉਹ।
ਮੋਟਰ ਬੰਦ ਕਰਿਆ ਆਉਂਗੀ।